ਬਹੁਤ ਸਾਰੇ ਲੋਕ Canada ਦੇ ਵਿੱਚ ਜਾ ਕੇ ਵਸਣਾ ਚਾਹੁੰਦੇ ਨੇ ਤੇ Canada ਦੇ ਵਿੱਚ ਸਥਾਈ ਨਿਵਾਸ ਯਾਨੀ ਕਿ ਪੀਆਰ ਦਾ ਸੁਪਨਾ ਦੇਖਣ ਵਾਲਿਆਂ ਦੇ ਲਈ ਹੁਣ ਇੱਕ ਚੰਗੀ ਖੁਸ਼ਖਬਰੀ ਹੈ। ਦੱਸ ਦਈਏ ਕਿ ਪ੍ਰਧਾਨ ਮੰਤਰੀ ਕਾਰਨੀ ਦੀ ਸਰਕਾਰ ਐਕਸਪ੍ਰੈਸ ਐਂਟਰੀ ਸਿਸਟਮ ਦੇ ਵਿੱਚ ਤਿੰਨ ਨਵੀਆਂ ਸ਼੍ਰੇਣੀਆਂ ਜੋੜਨ ਦੀ ਤਿਆਰੀ ਕਰ ਰਹੀ ਹੈ, ਜਿਨ੍ਹਾਂ ਦੇ ਨਾਲ ਸੀਨੀਅਰ ਮੈਨੇਜਰ, ਖੋਜਕਰਤਾ, ਵਿਗਿਆਨੀ ਤੇ ਨਿਪੁੰਨ ਸੈਨਿਕ ਅਧਿਕਾਰੀ ਵਰਗੇ ਪ੍ਰੋਫੈਸ਼ਨਲਸ ਦੇ ਲਈ ਪੀਆਰ ਪ੍ਰਾਪਤ ਕਰਨਾ ਆਸਾਨ ਹੋ ਜਾਵੇਗਾ। ਤਾਂ Immigration, Refugee and Citizenship Canada ਨੇ ਇਨ੍ਹਾਂ ਪ੍ਰਸਤਾਵਿਤ ਸ਼੍ਰੇਣੀਆਂ ਤੇ ਜਨਤਾ ਤੋਂ ਪ੍ਰਤੀਕਿਰਿਆ ਮੰਗੀ ਹੈ ਤੇ ਯੋਜਨਾ ਦੋ ਹਜ਼ਾਰ ਛੱਬੀ ਤੋਂ ਲਾਗੂ ਹੋ ਸਕਦੀ ਹੈ। ਦਰਅਸਲ ਲੀਡਰਸ਼ਿਪ ਸ਼੍ਰੇਣੀ, ਜਿਸ ਦੇ ਵਿੱਚ ਸੀਨੀਅਰ ਮੈਨੇਜਰਸ ਨੂੰ ਆਕਰਸ਼ਿਤ ਕਰਨ ਦੇ ਲਈ ਡਿਜੀਟਲ ਬਦਲਾਅ, ਉਤਪਾਦਕਤਾ ਤੇ ਇਸ ਦੇ ਨਾਲ ਹੀ ਮੁਕਾਬਲੇ ਦੀ ਸਮਰੱਥਾ ਵਧਾਈ ਜਾ ਸਕਦੀ ਹੈ। ਖੋਜ ਤੇ ਨਵੀਨਤਾ ਦੇ ਲਈ ਖੋਜਕਾਰਾਂ ਤੇ ਵਿਗਿਆਨੀਆਂ ਨੂੰ ਤਰਜੀਹ ਦੇ ਕੇ ਵਿਗਿਆਨਕ ਖੋਜ ਤੇ ਨਵੀਨਤਾ ਦੇ ਰਾਹੀਂ ਆਰਥਿਕ ਵਿਕਾਸ ਨੂੰ ਗਤੀ ਦਿੱਤੀ ਜਾ ਸਕਦੀ ਹੈ ਤੇ ਕੁਸ਼ਲ ਫੌਜੀ ਕਰਮਚਾਰੀ, ਦੇਸ਼ ਦੀ ਸੁਰੱਖਿਆ ਤੇ ਖਾਸ ਹੁਨਰ ਵਾਲੇ ਫੌਜ ਪੇਸ਼ੇਵਰਾਂ ਨੂੰ ਸ਼ਾਮਲ ਕਰਕੇ ਕਰਮਚਾਰੀ ਬਲ ਨੂੰ ਵਿਭਿੰਨ ਤੇ ਮਜ਼ਬੂਤ ਬਣਾਇਆ ਜਾ ਸਕਦਾ ਹੈ। ਤੇ ਐਕਸਪ੍ਰੈਸ ਐਂਟਰੀ Canada ਦਾ ਮੁੱਖ ਇਮੀਗ੍ਰੇਸ਼ਨ ਮੈਨੇਜਮੈਂਟ ਸਿਸਟਮ ਹੈ, ਜੋ ਕਿ ਇਹ ਤੈਅ ਕਰਦਾ ਹੈ ਕਿ ਕਿਹੜੇ ਵਿਦੇਸ਼ੀ ਨਾਗਰਿਕਾਂ ਨੂੰ ਪੀਆਰ ਦੇ ਲਈ ਅਰਜ਼ੀ ਦਾ ਮੌਕਾ ਮਿਲੇਗਾ। ਤਾਂ ਆਈਆਰਸੀਸੀ ਦਾ ਮੰਨਣਾ ਹੈ ਕਿ ਨਵੀਆਂ ਸ਼੍ਰੇਣੀਆਂ Canada ਦੀ ਆਰਥਿਕ ਸਮਰਿੱਧੀ, ਨਵੋਨਮੇਸ਼ਨ ਯੋਗਤਾ ਤੇ ਇਸ ਦੇ ਨਾਲ ਹੀ ਗਲੋਬਲ ਮੁਕਾਬਲੇਬਾਜ਼ੀ ਨੂੰ ਵਧਾਉਣਗੀਆਂ। ਤੇ ਸਾਰਵਜਨਿਕ ਸਲਾਹ ਮਸ਼ਵਰੇ ਦੇ ਲਈ ਇਹ ਵਿੰਡੋ ਤਿੰਨ ਸਤੰਬਰ ਦੋ ਹਜ਼ਾਰ ਪੱਚੀ ਤੱਕ ਖੁੱਲ੍ਹੀ ਹੈ। ਇਸ ਤੋਂ ਬਾਅਦ ਸਰਕਾਰ ਫੈਸਲਾ ਕਰੇਗੀ ਆਖਿਰ ਇਸ ਨਵੀਂ ਸ਼੍ਰੇਣੀ ਨੂੰ ਕਦੋਂ ਤੇ ਕਿਵੇਂ ਲਾਗੂ ਕੀਤਾ ਜਾਵੇਗਾ। ਬਹੁਤ ਸਾਰੇ ਲੋਕ Canada ਦੇ ਵਿੱਚ ਜਾ ਕੇ ਵਸਣਾ ਚਾਹੁੰਦੇ ਨੇ ਤੇ Canada ਦੇ ਵਿੱਚ ਸਥਾਈ ਨਿਵਾਸ ਯਾਨੀ ਕਿ ਪੀਆਰ ਦਾ ਸੁਪਨਾ ਦੇਖਣ ਵਾਲਿਆਂ ਦੇ ਲਈ ਹੁਣ ਇੱਕ ਚੰਗੀ ਖੁਸ਼ਖਬਰੀ ਹੈ। ਦੱਸ ਦਈਏ ਕਿ ਪ੍ਰਧਾਨ ਮੰਤਰੀ ਕਾਰਨੀ ਦੀ ਸਰਕਾਰ ਐਕਸਪ੍ਰੈਸ ਐਂਟਰੀ ਸਿਸਟਮ ਦੇ ਵਿੱਚ ਤਿੰਨ ਨਵੀਆਂ ਸ਼੍ਰੇਣੀਆਂ ਜੋੜਨ ਦੀ ਤਿਆਰੀ ਕਰ ਰਹੀ ਹੈ, ਜਿਨ੍ਹਾਂ ਦੇ ਨਾਲ ਸੀਨੀਅਰ ਮੈਨੇਜਰ, ਖੋਜਕਰਤਾ, ਵਿਗਿਆਨੀ ਤੇ ਨਿਪੁੰਨ ਸੈਨਿਕ ਅਧਿਕਾਰੀ ਵਰਗੇ ਪ੍ਰੋਫੈਸ਼ਨਲਸ ਦੇ ਲਈ ਪੀਆਰ ਪ੍ਰਾਪਤ ਕਰਨਾ ਆਸਾਨ ਹੋ ਜਾਵੇਗਾ। ਤਾਂ Immigration, Refugee and Citizenship Canada ਨੇ ਇਨ੍ਹਾਂ ਪ੍ਰਸਤਾਵਿਤ ਸ਼੍ਰੇਣੀਆਂ ਤੇ ਜਨਤਾ ਤੋਂ ਪ੍ਰਤੀਕਿਰਿਆ ਮੰਗੀ ਹੈ ਤੇ ਯੋਜਨਾ ਦੋ ਹਜ਼ਾਰ ਛੱਬੀ ਤੋਂ ਲਾਗੂ ਹੋ ਸਕਦੀ ਹੈ। ਦਰਅਸਲ ਲੀਡਰਸ਼ਿਪ ਸ਼੍ਰੇਣੀ, ਜਿਸ ਦੇ ਵਿੱਚ ਸੀਨੀਅਰ ਮੈਨੇਜਰਸ ਨੂੰ ਆਕਰਸ਼ਿਤ ਕਰਨ ਦੇ ਲਈ ਡਿਜੀਟਲ ਬਦਲਾਅ, ਉਤਪਾਦਕਤਾ ਤੇ ਇਸ ਦੇ ਨਾਲ ਹੀ ਮੁਕਾਬਲੇ ਦੀ ਸਮਰੱਥਾ ਵਧਾਈ ਜਾ ਸਕਦੀ ਹੈ। ਖੋਜ ਤੇ ਨਵੀਨਤਾ ਦੇ ਲਈ ਖੋਜਕਾਰਾਂ ਤੇ ਵਿਗਿਆਨੀਆਂ ਨੂੰ ਤਰਜੀਹ ਦੇ ਕੇ ਵਿਗਿਆਨਕ ਖੋਜ ਤੇ ਨਵੀਨਤਾ ਦੇ ਰਾਹੀਂ ਆਰਥਿਕ ਵਿਕਾਸ ਨੂੰ ਗਤੀ ਦਿੱਤੀ ਜਾ ਸਕਦੀ ਹੈ ਤੇ ਕੁਸ਼ਲ ਫੌਜੀ ਕਰਮਚਾਰੀ, ਦੇਸ਼ ਦੀ ਸੁਰੱਖਿਆ ਤੇ ਖਾਸ ਹੁਨਰ ਵਾਲੇ ਫੌਜ ਪੇਸ਼ੇਵਰਾਂ ਨੂੰ ਸ਼ਾਮਲ ਕਰਕੇ ਕਰਮਚਾਰੀ ਬਲ ਨੂੰ ਵਿਭਿੰਨ ਤੇ ਮਜ਼ਬੂਤ ਬਣਾਇਆ ਜਾ ਸਕਦਾ ਹੈ। ਤੇ ਐਕਸਪ੍ਰੈਸ ਐਂਟਰੀ Canada ਦਾ ਮੁੱਖ ਇਮੀਗ੍ਰੇਸ਼ਨ ਮੈਨੇਜਮੈਂਟ ਸਿਸਟਮ ਹੈ, ਜੋ ਕਿ ਇਹ ਤੈਅ ਕਰਦਾ ਹੈ ਕਿ ਕਿਹੜੇ ਵਿਦੇਸ਼ੀ ਨਾਗਰਿਕਾਂ ਨੂੰ ਪੀਆਰ ਦੇ ਲਈ ਅਰਜ਼ੀ ਦਾ ਮੌਕਾ ਮਿਲੇਗਾ। ਤਾਂ ਆਈਆਰਸੀਸੀ ਦਾ ਮੰਨਣਾ ਹੈ ਕਿ ਨਵੀਆਂ ਸ਼੍ਰੇਣੀਆਂ Canada ਦੀ ਆਰਥਿਕ ਸਮਰਿੱਧੀ, ਨਵੋਨਮੇਸ਼ਨ ਯੋਗਤਾ ਤੇ ਇਸ ਦੇ ਨਾਲ ਹੀ ਗਲੋਬਲ ਮੁਕਾਬਲੇਬਾਜ਼ੀ ਨੂੰ ਵਧਾਉਣਗੀਆਂ। ਤੇ ਸਾਰਵਜਨਿਕ ਸਲਾਹ ਮਸ਼ਵਰੇ ਦੇ ਲਈ ਇਹ ਵਿੰਡੋ ਤਿੰਨ ਸਤੰਬਰ ਦੋ ਹਜ਼ਾਰ ਪੱਚੀ ਤੱਕ ਖੁੱਲ੍ਹੀ ਹੈ। ਇਸ ਤੋਂ ਬਾਅਦ ਸਰਕਾਰ ਫੈਸਲਾ ਕਰੇਗੀ ਆਖਿਰ ਇਸ ਨਵੀਂ ਸ਼੍ਰੇਣੀ ਨੂੰ ਕਦੋਂ ਤੇ ਕਿਵੇਂ ਲਾਗੂ ਕੀਤਾ ਜਾਵੇਗਾ। ਬਹੁਤ ਸਾਰੇ ਲੋਕ Canada ਦੇ ਵਿੱਚ ਜਾ ਕੇ ਵਸਣਾ ਚਾਹੁੰਦੇ ਨੇ ਤੇ Canada ਦੇ ਵਿੱਚ ਸਥਾਈ ਨਿਵਾਸ ਯਾਨੀ ਕਿ ਪੀਆਰ ਦਾ ਸੁਪਨਾ ਦੇਖਣ ਵਾਲਿਆਂ ਦੇ ਲਈ ਹੁਣ ਇੱਕ ਚੰਗੀ ਖੁਸ਼ਖਬਰੀ ਹੈ। ਦੱਸ ਦਈਏ ਕਿ ਪ੍ਰਧਾਨ ਮੰਤਰੀ ਕਾਰਨੀ ਦੀ ਸਰਕਾਰ ਐਕਸਪ੍ਰੈਸ ਐਂਟਰੀ ਸਿਸਟਮ ਦੇ ਵਿੱਚ ਤਿੰਨ ਨਵੀਆਂ ਸ਼੍ਰੇਣੀਆਂ ਜੋੜਨ ਦੀ ਤਿਆਰੀ ਕਰ ਰਹੀ ਹੈ, ਜਿਨ੍ਹਾਂ ਦੇ ਨਾਲ ਸੀਨੀਅਰ ਮੈਨੇਜਰ, ਖੋਜਕਰਤਾ, ਵਿਗਿਆਨੀ ਤੇ ਨਿਪੁੰਨ ਸੈਨਿਕ ਅਧਿਕਾਰੀ ਵਰਗੇ ਪ੍ਰੋਫੈਸ਼ਨਲਸ ਦੇ ਲਈ ਪੀਆਰ ਪ੍ਰਾਪਤ ਕਰਨਾ ਆਸਾਨ ਹੋ ਜਾਵੇਗਾ। ਤਾਂ Immigration, Refugee and Citizenship Canada ਨੇ ਇਨ੍ਹਾਂ ਪ੍ਰਸਤਾਵਿਤ ਸ਼੍ਰੇਣੀਆਂ ਤੇ ਜਨਤਾ ਤੋਂ ਪ੍ਰਤੀਕਿਰਿਆ ਮੰਗੀ ਹੈ ਤੇ ਯੋਜਨਾ ਦੋ ਹਜ਼ਾਰ ਛੱਬੀ ਤੋਂ ਲਾਗੂ ਹੋ ਸਕਦੀ ਹੈ। ਦਰਅਸਲ ਲੀਡਰਸ਼ਿਪ ਸ਼੍ਰੇਣੀ, ਜਿਸ ਦੇ ਵਿੱਚ ਸੀਨੀਅਰ ਮੈਨੇਜਰਸ ਨੂੰ ਆਕਰਸ਼ਿਤ ਕਰਨ ਦੇ ਲਈ ਡਿਜੀਟਲ ਬਦਲਾਅ, ਉਤਪਾਦਕਤਾ ਤੇ ਇਸ ਦੇ ਨਾਲ ਹੀ ਮੁਕਾਬਲੇ ਦੀ ਸਮਰੱਥਾ ਵਧਾਈ ਜਾ ਸਕਦੀ ਹੈ। ਖੋਜ ਤੇ ਨਵੀਨਤਾ ਦੇ ਲਈ ਖੋਜਕਾਰਾਂ ਤੇ ਵਿਗਿਆਨੀਆਂ ਨੂੰ ਤਰਜੀਹ ਦੇ ਕੇ ਵਿਗਿਆਨਕ ਖੋਜ ਤੇ ਨਵੀਨਤਾ ਦੇ ਰਾਹੀਂ ਆਰਥਿਕ ਵਿਕਾਸ ਨੂੰ ਗਤੀ ਦਿੱਤੀ ਜਾ ਸਕਦੀ ਹੈ ਤੇ ਕੁਸ਼ਲ ਫੌਜੀ ਕਰਮਚਾਰੀ, ਦੇਸ਼ ਦੀ ਸੁਰੱਖਿਆ ਤੇ ਖਾਸ ਹੁਨਰ ਵਾਲੇ ਫੌਜ ਪੇਸ਼ੇਵਰਾਂ ਨੂੰ ਸ਼ਾਮਲ ਕਰਕੇ ਕਰਮਚਾਰੀ ਬਲ ਨੂੰ ਵਿਭਿੰਨ ਤੇ ਮਜ਼ਬੂਤ ਬਣਾਇਆ ਜਾ ਸਕਦਾ ਹੈ। ਤੇ ਐਕਸਪ੍ਰੈਸ ਐਂਟਰੀ Canada ਦਾ ਮੁੱਖ ਇਮੀਗ੍ਰੇਸ਼ਨ ਮੈਨੇਜਮੈਂਟ ਸਿਸਟਮ ਹੈ, ਜੋ ਕਿ ਇਹ ਤੈਅ ਕਰਦਾ ਹੈ ਕਿ ਕਿਹੜੇ ਵਿਦੇਸ਼ੀ ਨਾਗਰਿਕਾਂ ਨੂੰ ਪੀਆਰ ਦੇ ਲਈ ਅਰਜ਼ੀ ਦਾ ਮੌਕਾ ਮਿਲੇਗਾ। ਤਾਂ ਆਈਆਰਸੀਸੀ ਦਾ ਮੰਨਣਾ ਹੈ ਕਿ ਨਵੀਆਂ ਸ਼੍ਰੇਣੀਆਂ Canada ਦੀ ਆਰਥਿਕ ਸਮਰਿੱਧੀ, ਨਵੋਨਮੇਸ਼ਨ ਯੋਗਤਾ ਤੇ ਇਸ ਦੇ ਨਾਲ ਹੀ ਗਲੋਬਲ ਮੁਕਾਬਲੇਬਾਜ਼ੀ ਨੂੰ ਵਧਾਉਣਗੀਆਂ। ਤੇ ਸਾਰਵਜਨਿਕ ਸਲਾਹ ਮਸ਼ਵਰੇ ਦੇ ਲਈ ਇਹ ਵਿੰਡੋ ਤਿੰਨ ਸਤੰਬਰ ਦੋ ਹਜ਼ਾਰ ਪੱਚੀ ਤੱਕ ਖੁੱਲ੍ਹੀ ਹੈ। ਇਸ ਤੋਂ ਬਾਅਦ ਸਰਕਾਰ ਫੈਸਲਾ ਕਰੇਗੀ ਆਖਿਰ ਇਸ ਨਵੀਂ ਸ਼੍ਰੇਣੀ ਨੂੰ ਕਦੋਂ ਤੇ ਕਿਵੇਂ ਲਾਗੂ ਕੀਤਾ ਜਾਵੇਗਾ।